ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਬੇਬੇ ਲਿਪਦੀ ਸੀ ਹਾਰੇ, ਹਾਏ ਕੰਧੋਲੀਆਂ ਤੇ ਚੁੱਲ੍ਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਉਹ ਸਮਾਂ ਹੁੰਦਾ ਸੀ ਜਦ ਵਿਹੜੇ ਕੱਚੇ ਹੁੰਦੇ ਸਨ, ਕੰਧਾਂ ਲਿਪੀਆਂ ਹੁੰਦੀਆਂ ਸੀ। ਜੇਕਰ ਪਾਪੜ ਵਿਹੜੇ ਦਾ ਨਿਕਲ ਜਾਂਦਾ ਤਾਂ ਬੇਬੇ ਮੁੜ ਵਿਹੜਾ ਲਿਪਣ ਬਹਿ ਜਾਂਦੀ ਸੀ। ਕੱਚੇ ਚੁੱਲ੍ਹੇ, ਕੱਚੇ ਚੌਂਕੇ ਤੇ ਚੁੱਲ੍ਹੇ ਦੇ ਉੱਤੋਂ ਗਰਮ-ਗਰਮ ਲਹਿੰਦੀਆਂ ਰੋਟੀਆਂ, ਕੋਲਿਆਂ ਤੋਂ ਸੇਕ ਕੇ ਥਾਲੀ ਵਿੱਚ ਪੈਂਦੀਆਂ ਰੋਟੀਆਂ, ਉਹ ਹਾਰੇ ਚਾਟੀਆਂ, ਉਹ ਘਿਰਨੀਆਂ ਛੰਨੇ ਅੱਜ ਕੱਲ੍ਹ ਕਿੱਥੇ ਗੁਆਚ ਗਏ। ਕੁਝ ਅਜਿਹੀਆਂ ਹੀ ਆਪਣੇ ਵਿਰਸੇ ਨਾਲ ਜੁੜੀਆਂ ਅਤੀਤ ਦੀਆਂ ਗੱਲਾਂ ਇੱਕ ਭੈਣ ਕਰ ਰਹੀ ਹੈ, ਜਿਸ ਨੂੰ ਸੁਣ ਕੇ ਰੂਹ ਨੂੰ ਬੜਾ ਹੀ ਸਕੂਨ ਮਿਲਿਆ ਤੇ ਕਿਤੇ ਨਾ ਕਿਤੇ ਉਸ ਬਚਪਨ ਦੀਆਂ ਯਾਦਾਂ ਤਾਜ਼ਾ ਕਰ ਗਿਆ ਜੋ ਕਦੇ ਅਸੀਂ ਕੱਚੇ ਵਿਹੜਿਆਂ 'ਚ ਭੱਜ ਭੱਜ ਕੇ ਬਿਤਾਈਆਂ ਸਨ, ਜੋ ਕਦੇ ਬੇਬੇ ਬਾਪੂ ਦੇ ਪਿਆਰ ਨਾਲ ਸਾਡੀ ਰੂਹ 'ਚ ਸਮਾਈਆਂ ਸਨ।
ਬਈ ਉਹ ਕੱਚੀਆਂ ਸੀ ਕੰਧਾਂ ਉੱਤੇ ਕਾਨਿਆਂ ਦੀ ਛੱਤ, ਵਿੱਚੋਂ ਚਿੜੀਆਂ ਦੇ ਬੋਟ ਕੱਢ ਦੇਸੀ ਪਾ ਕੇ ਹੱਥ। ਬੇਬੇ ਲਿਪਦੀ ਸੀ ਹਾਰੇ, ਹਾਏ ਕੰਧੋਲੀਆਂ ਤੇ ਚੁੱਲ੍ਹੇ। ਸਾਨੂੰ ਪਾਂਡੂ ਦੇ ਪਰੋਲੇ ਵਾਲੀ ਖੁਸ਼ਬੂ ਨਾ ਭੁੱਲੇ। ਕੱਚੇ ਆਲਿਆਂ ਚ ਬੇਬੇ ਸ਼ਾਮੀ ਦੀਵੇ ਜਗਾਵੇ, ਬਚਪਨ ਵਾਲੇ ਦਿਨ ਕੋਈ ਮੋੜ ਲਿਆਵੇ। ਬਚਪਨ ਵਾਲੇ ਦਿਨ ਕੋਈ ਮੋੜ ਲਿਆਵੇ। ਨੰਗੇ ਪੈਰ ਨਿੱਕਰਾਂ ਪਾਈਆਂ, ਫੱਟੀਆਂ ਲਿਖੀਆਂ ਪੋਚ ਸਕਾਈਆਂ। ਨੰਗੇ ਪੈਰ ਨਿੱਕਰਾਂ ਪਾਈਆਂ, ਫੱਟੀਆਂ ਲਿਖੀਆਂ ਪੋਚ ਸਕਾਈਆਂ। ਹੋ ਰੌਲਾ ਪਾਉਂਦੇ ਸਕੂਲੋਂ ਆਉਂਦੇ, ਉਹ ਬਚਪਨ ਤੁਰ ਗਿਆ। ਸਾਨੂੰ ਦੇ ਗਿਆ ਚੋਰ ਭਲਾਈਆਂ, ਹੋ ਬਚਪਨ ਤੁਰ ਗਿਆ।
ਆੜੀ ਸੈਨ ਤਾਂ ਮਾਰ ਬੁਲਾਉਂਦੇ, ਪਿੜਾਂ ਵਿੱਚ ਕੈਂਚੀ ਸਾਈਕਲ ਚਲਾਉਂਦੇ। ਬੇਬੇ ਇੰਦ ਕੌਰ ਤੋਂ ਗਾਲਾਂ ਖਾਂਦੇ, ਜੀ ਦੀਆਂ ਗਿੱਲੀਆਂ ਪਾਥੀਆਂ ਢਾਉਂਦੇ। ਛਿੱਤਰ ਵੀ ਵਰਦੇ ਇਲਤ ਜਦ ਕਰਦੇ, ਓ ਬਚਪਨ ਤੁਰ ਗਿਆ। ਸਾਨੂੰ ਦੇ ਗਿਆ ਚੋਰ ਭਲਾਈਆਂ, ਹੋ ਬਚਪਨ ਤੁਰ ਗਿਆ। ਖੇਡਾਂ ਇੱਕ ਤੋਂ ਇੱਕ ਹੰਢਾਈਆਂ, ਬਾਂਦਰ ਕੀਲਾ ਲੁਕਣ ਮਚਾਈਆਂ। ਪਿੱਠੂ ਗਰਮ ਤੇ ਤਾੜਮ ਤਾੜਾ, ਬਚਪਨ ਮੋੜ ਲਿਆਓ ਹਾੜਾ। ਖੇਡੇ ਵਿੱਚ ਗਲੀਆਂ ਚੋਂਦੀਆਂ ਨਲੀਆਂ, ਓ ਬਚਪਨ ਤੁਰ ਗਿਆ। ਸਾਨੂੰ ਦੇ ਗਿਆ ਚੋਰ ਭਲਾਈਆਂ, ਹੋ ਬਚਪਨ ਤੁਰ ਗਿਆ। ਰੇਤੇ ਉੱਤੇ ਬਾਜ਼ੀਆਂ ਪਾਉਂਦੇ, ਛਾਲਾਂ ਮਾਰ ਸੂਏ ਵਿੱਚ ਨਹਾਉਂਦੇ। ਆਉਂਦਾ ਬਾਪੂ ਵੇਖ ਸਾਹ ਸੁੱਕਦੇ, ਸੂਏ ਦੀ ਪੁਲੀ ਹੇਠ ਜਾ ਲੁਕਦੇ। ਹੋ ਮੁੰਡੇ ਦੱਸਦੇ ਵੇਰ ਅਸੀਂ ਨੱਸਦੇ, ਓ ਬਚਪਨ ਤੁਰ ਗਿਆ। ਸਾਨੂੰ ਦੇ ਗਿਆ ਚੋਰ ਭਲਾਈਆਂ, ਹੋ ਬਚਪਨ ਤੁਰ ਗਿਆ, ਹੋ ਬਚਪਨ ਤੁਰ ਗਿਆ, ਹੋ ਬਚਪਨ ਤੁਰ ਗਿਆ।
ਗੁਰੂ ਪਿਆਰਿਓ, ਸਾਡਾ ਵਿਰਸਾ ਬਹੁਤ ਹੀ ਅਮੀਰ ਵਿਰਸਾ ਹੈ ਤੇ ਸਾਡਾ ਵਿਰਸਾ ਸਾਡੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਹੈ। ਤੇ ਅੱਜ ਅਸੀਂ ਇਸ ਯੁੱਗ ਵਿੱਚ ਪਹੁੰਚ ਗਏ ਹਾਂ ਜਿੱਥੇ ਅਸੀਂ ਜੁਆਇੰਟ ਫੈਮਿਲੀਜ਼ ਤੋਂ ਟੁੱਟ ਕੇ ਨਿਊਕਲੀਅਰ ਫੈਮਿਲੀਜ਼ ਦੇ ਵਿੱਚ ਬਦਲਦੇ ਜਾ ਰਹੇ ਹਾਂ। ਅਗਰ ਅਸੀਂ ਵੇਖੀਏ ਤਾਂ ਚਾਚੇ ਤਾਏ ਬਹੁਤ ਘੱਟ ਅਜਿਹੇ ਪਰਿਵਾਰ ਨੇ ਜਿਨ੍ਹਾਂ ਵਿੱਚ ਇਕੱਠੇ ਸਾਨੂੰ ਨਜ਼ਰ ਆਉਂਦੇ ਨੇ, ਨਹੀਂ ਤਾਂ ਅੱਜ ਕੱਲ੍ਹ ਹਰ ਕੋਈ ਇੱਕ ਦੂਜੇ ਵੱਲ ਪਿੱਠ ਕਰਕੇ ਹੀ ਆਪਣਾ ਆਪਣਾ ਕੰਮ ਤੋਰਨ ਦੇ ਵਿੱਚ ਭਰੋਸਾ ਰੱਖਦਾ ਹੈ। ਪਰ ਇਸ ਨੇ ਕਿਤੇ ਨਾ ਕਿਤੇ ਸਾਡਾ ਵਿਰਸਾ ਗਵਾ ਦਿੱਤਾ ਹੈ, ਇਸ ਨੇ ਕਿਤੇ ਨਾ ਕਿਤੇ ਸਾਡੇ ਵਿਰਸੇ ਦੀ ਮਿਠਾਸ ਗਵਾ ਦਿੱਤੀ ਹੈ, ਸਾਡੀ ਮਿੱਟੀ ਦੀ ਉਹ ਸੌਂਦੀ ਸੌਂਦੀ ਮਹਿਕ ਗਵਾ ਦਿੱਤੀ ਹੈ ਜੋ ਅੱਜ ਵੀ ਕਿਤੇ ਨਾ ਕਿਤੇ ਸਾਡੀਆਂ ਯਾਦਾਂ ਦੇ ਵਿੱਚ ਜਿਉਂਦੀ ਹੈ। ਬੇਸ਼ੱਕ ਅਸੀਂ ਉਹ ਕੱਚੇ ਹਾਰੇ, ਚੌਂਕੇ, ਲਿਪੀਆਂ ਹੋਈਆਂ ਕੰਧਾਂ ਤਾਂ ਵਾਪਸ ਨਹੀਂ ਲਿਆ ਸਕਦੇ, ਪਰ ਹਾਂ ਆਪਣੇ ਅਤੀਤ ਦੀਆਂ ਯਾਦਾਂ ਨੂੰ ਯਾਦ ਕਰ ਆਪਣੇ ਬੱਚਿਆਂ ਨੂੰ ਆਪਣਾ ਵਿਰਸਾ ਸਮਝਾ ਤਾਂ ਸਕਦੇ ਹਾਂ। ਤੇ ਉਮੀਦ ਕਰਦੇ ਹਾਂ ਇਹ ਵੀਡੀਓ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਏਗੀ। ਅਗਰ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਸਾਡਾ ਵਿਰਸਾ ਕਿੱਦਾਂ ਦਾ ਸੀ, ਰਹਿਣ ਸਹਿਣ ਪਹਿਲਾਂ ਟੱਬਰਾਂ ਦਾ ਕਿੱਦਾਂ ਦਾ ਸੀ, ਉਹ ਨਵੀਂ ਪੀੜ੍ਹੀ ਨਵੀਂ ਪਨੀਰੀ ਤੱਕ ਪਹੁੰਚ ਸਕੇ। ਬਾਕੀ ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।